ਕੀ ਨਾਮ ਹੈ ਵੀਰ ਜੀ ਆਪਣਾ?
ਗੁਰਤੇਜ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਫਿਰੋਜ਼ਪੁਰ ਬੰਗਰੀ।
ਕੀ ਗੱਲ ਹੋਈ ਅੱਧੀ ਰਾਤ ਨੂੰ ਤੁਹਾਡੇ ਨਾਲ ਇੱਥੇ ਤੁਸੀਂ ਇਕੱਠੇ ਹੋਏ ਸਾਰਾ ਪਿੰਡ?
ਵੀਰੇ, ਅਸੀਂ ਰੋਟੀ ਰੂਟੀ ਖਾ ਕੇ ਸੈਰ ਕਰਨ ਚੱਲੇ ਨੇ ਉੱਪਰੋਂ, ਆਪਣਾ ਮੈਡੀਸਿਟੀ ਬਣਿਆ ਹੋਇਆ ਨਿਊ ਚੰਡੀਗੜ੍ਹ 'ਚ ਜੀ।
ਹਾਂਜੀ।
ਨਾਲ ਵਾਲਾ ਮੁੰਡਾ ਮੇਰੇ ਸੀਗਾ, ਮੈਂ ਇਹਨੂੰ ਕਿਹਾ ਵੀ ਬੰਦੇ ਲੱਗ ਗਏ ਪਿੱਛੇ, ਵੀ ਚੱਲ ਚੱਲੀਏ। ਤੇ ਚਲੋ ਅਸੀਂ ਮਾੜੀ ਸਪੀਡ ਭੱਜੇ ਹਾਂ ਅਸੀਂ, ਉਹ ਸਾਡੇ ਦੋਹੇ ਪਾਸੇ ਫਿਰ ਉੱਤੇ ਬੰਦੇ ਪੈ ਗਏ ਸਾਡੇ। ਅੱਗੇ ਫਿਰ ਸ਼ਾਮ ਵਾਲੇ ਤੇ ਸਿਕਿਉਰਿਟੀ ਗਾਰਡ ਸੀਗੇ ਆਪਣੇ, ਸਰਦਾਰ ਬੰਦੇ ਸੀਗੇ ਉਹ, ਅਸੀਂ ਉਹਨਾਂ ਕੋਲ ਜਾ ਕੇ ਬਾਈ ਬਚੇ ਆਂ। ਉਹਨਾਂ ਕੋਲ ਕਿਰਪਾਨਾਂ, ਡੰਡੇ ਸਭ ਕੁਝ ਸੀਗਾ।
ਲੁੱਟਣ ਦਾ ਇਰਾਦਾ ਸੀ ਤੁਹਾਨੂੰ?
ਬਾਈ ਹੁਣ ਕਿਰਪਾਨਾਂ ਡੰਡੇ ਲੈ ਕੇ ਲੁੱਟਣੇ ਆਨੇ ਉਹਨੇ
ਕੋਈ ਪੁਰਾਣੀ ਰੰਜਿਸ਼ ਹੋਈ ਤੁਹਾਡੀ?
ਨਾ ਨਾ, ਜਾਂ ਕਦੀ ਦੇਖੇ ਵੀ ਨਹੀਂ ਬਾਈ, ਅਸੀਂ ਤਾਂ ਪਛਾਣ ਵੀ ਨਹੀਂ ਸਾਨੂੰ ਤਾਂ।
ਅੱਛਾ, ਉਹਦੇ ਚ ਫੜੇ ਵੀ ਹੈ ਬੰਦੇ ਤੁਸੀਂ ਹੁਣ ਕੋਈ?
ਦੋ ਫੜ ਲਏ ਵੀਰ ਅਸੀਂ ਬੰਦੇ।
ਪੁਲਿਸ ਦੇ ਹਵਾਲੇ ਕੀਤੇ?
ਹਾਂ, ਪੁਲਿਸ ਦੇ ਹਵਾਲੇ।
ਕੀ ਕਾਰਵਾਈ ਮੰਗਦੇ ਜੀ?
ਕਾਰਵਾਈ ਵੀਰ ਹੁਣ ਇਨਸਾਫ ਦੋ ਉੱਥੇ ਕਰੋ ਕੋਈ ਕਾਰਵਾਈ। ਹੁਣ ਲਾਈਟਾਂ ਲੂਟਾਂ ਨਹੀਂ ਬਲਦੀ, ਕਿਤੇ ਕੁਝ ਪਤਾ ਹੀ ਨਹੀਂ, ਹਨੇਰਾ ਪਿਆ ਬਾਈ ਉੱਥੇ, ਹਨੇਰੇ ਵਿੱਚ ਕੰਮ ਕਰਦੇ ਹੋ ਸਾਰੇ, ਹੁਣ ਲਾਈਟ ਲੂਟ।
ਤਾਂ ਕੀ ਮਾਹੌਲ ਪਿੰਡ 'ਚ, ਮਾਹੌਲ ਕੀ ਹੈ ਹੁਣ?
ਮਾਹੌਲ ਵੀਰ ਹੁਣ ਬੁੜੀਆਂ ਵੀ ਜਾਂਦੀਆਂ ਸਾਡੇ ਪਿੰਡ ਦੀਆਂ ਜਨਾਨੀਆਂ, ਬੱਚੇ ਵੀ ਜਾਂਦੇ ਛੋਟੇ ਛੋਟੇ। ਚੱਲ ਅਸੀਂ ਤਾਂ ਹੁਣ ਜਵਾਨ ਤੇ ਭੱਜ ਗਏ, ਬਚ ਗਏ ਯਾਰ, ਬੱਚੇ ਕਿੱਥੇ ਨੂੰ ਭੱਜੂਗੇ? ਉਹ ਤਾਂ ਮਾਰਨੇ ਆਨੇ। ਹੁਣ ਬੁੜੀਆਂ ਕੋਲ ਸਭ ਫੋਨ ਹੈ ਬਾਈ ਹੱਥਾਂ ਵਿੱਚ ਯਾਰ, ਸਭ ਨੇ ਫੋਨ ਖੋਹਣ ਆਨੇ ਉਹ, ਉਹਨਾਂ ਨੇ ਕੁੜੀ ਦੇਖਣ ਨੁਕਸਾਨ ਹੋ ਗਿਆ, ਮਾਰੀ ਕਿਰਪਾਨ, ਡੰਡਾ ਮਾਰਿਆ, ਖਤਮ ਕਹਾਣੀ।
ਇਹ ਡਰ ਦਾ ਮਾਹੌਲ ਹੈ ਪਿੰਡ। ਤੁਸੀਂ ਵੀ ਗਏ ਸੈਰ ਕਰਨ?
ਨਾਲੇ ਸੀ ਜੀ।
ਤੁਹਾਡੇ ਤੇ ਹਮਲਾ ਹੋਣ ਲੱਗੇ ਸੀ?
ਹਾਂਜੀ, ਹਾਂਜੀ।
ਕਿਵੇਂ, ਜਿਹੜਾ ਕਿੰਨੇ ਕੁ ਬੰਦੇ ਸੀ ਹਮਲਾ ਕਰਨ ਵਾਲੇ?
ਉਹ ਹੁਣ 40-50 ਜਣੇ ਤੇ।
ਅੱਛਾ ਜੀ, ਕੋਈ ਗੱਲ ਹੋਈ ਸੀ ਉਹਨਾਂ ਨਾਲ?
ਕੁਛ ਨਹੀਂ ਗੱਲ ਹੋਈ, ਤਾਂ ਆਪਣੀ ਗੱਲਾਂ ਕਰਦੇ ਜਾ ਰਹੇ ਤੇ।
ਪਹਿਲਾਂ ਕੋਈ ਗੱਲਬਾਤ ਹੋਈ ਹੋਵੇ?
ਜਮਾ ਵੀ ਨਹੀਂ।
ਦਿਨ 'ਚ ਕੋਈ?
ਨਹੀਂ ਜੀ, ਜਮਾ ਨਹੀਂ।
ਕੀ ਤੁਹਾਡੇ ਲੁੱਟ ਦੇ ਇਰਾਦੇ ਨਾਲ ਤੁਹਾਨੂੰ ਹਮਲਾ ਕਰਨ ਲੱਗੇ ਸੀ ਜਾਂ ਫਿਰ?
ਪਤਾ ਉਨਕੋ ਵਾਰਦਾਤ ਹੀ ਕਰਨੀ ਉਹਨੇ ਕੋਈ, ਕਿਆ ਪਤਾ ਹੁਣ ਕਿਆ ਕਰਦੇ ਮੌਕੇ ਤੇ।
ਫਿਰ ਪਿੰਡ ਵਾਲੇ ਇਕੱਠੇ ਹੋ ਕੇ ਕਿੰਨੇ ਬੰਦੇ ਫੜੇ ਜੀ?
ਦੋ ਜਣੇ ਫੜ ਲਏ।
ਪੁਲਿਸ ਆਈ ਸੀ, ਕੀ ਕਿਹਾ?
ਬਸ ਕਹਿੰਦੇ ਦੇਖਦੇ ਤੁਹਾਨੂੰ ਇਨਸਾਫ ਤੁਹਾਨੂੰ ਦਵਾਉਂਗੇ। ਹੁਣ ਪਹਿਲੇ ਵੀ ਇੱਕੜੇ ਲੰਘ ਕੇ ਕਹਿ ਕੋ ਕੇ ਦੋ ਤਿੰਨ ਵਾਰੀ ਫੜ ਹੋਏ ਪਹਿਲਾਂ ਵੀ।
ਪਿੰਡ ਦੇ ਵਿੱਚ ਮਾਹੌਲ ਕੀ ਹੈ ਹੁਣ?
ਬਸ ਤੁਹਾਡੇ ਮੂਹਰੇ ਦੇਖ ਲਓ ਜੀ ਹੁਣ।
ਡਰਦਾ ਹੀ ਬਾਈ ਜੀ ਆਪਣਾ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਫਿਰੋਜ਼ਪੁਰ ਬੰਗਰ ਹੈ, ਨਿਊ ਚੰਡੀਗੜ੍ਹ ਇੱਕੋ।
ਕੀ ਹੋਇਆ ਅੱਧੀ ਰਾਤ ਨੂੰ ਤੁਹਾਡੇ ਪਿੰਡ 'ਚ?
ਹੋਇਆ ਜੀ, ਇਹ ਨੌਜਵਾਨ ਮੁੰਡੇ ਸੀਗੇ, ਜਦੋਂ ਰੋਟੀ ਪਾਣੀ ਖਾ ਕੇ ਬੰਦਾ ਚਲੋ ਸੈਰ ਕਰਨ ਨਿਕਲ ਜਾਂਦਾ ਜੀ, ਵੀ ਚਲੋ ਸੈਰ ਕਰੇ ਉਹਨੇ, ਤੇ ਸੈਰ ਕਰਨ ਗਏ ਜੀ, ਇਹਨਾਂ ਦੇ ਸ਼ਾਮ ਐਕਸੋਟਿਕ ਵਾਲੇ ਸ਼ੋਰੂਮ ਬਣ ਰਹੇ ਆ, ਫਲੈਟ ਬਣ ਰਹੇ ਆ ਉੱਥੇ ਜੀ, ਮੈਡੀਸਿਟੀ ਦੇ ਨਾਂ ਤੇ ਬਣ ਰਹੇ ਆ। ਤੇ ਉੱਥੇ ਗਏ ਜੀ, ਪਿੱਛੇ ਉਹਨਾਂ ਦੇ ਪਿੱਛੇ ਘੱਟੋ ਘੱਟ 15-20 ਬੰਦੇ ਆਪਣੇ ਡੰਡੇ ਸੋਟੇ ਕਿਰਪਾਨਾਂ ਲੈ ਕੇ ਪੈ ਗਏ ਜੀ। ਹੁਣ ਉਹ ਐ ਨਹੀਂ ਪਤਾ ਕਿਹੜੇ ਮਕਸਦ ਨਾਲ ਪਏ, ਕਿਆ ਹੋਇਆ। ਇਹ ਤਾਂ ਬੰਦੇ ਕਦੇ ਮੁੰਡੇ ਜਾਣਦੇ ਵੀ ਨਹੀਂ ਉਹਨਾਂ ਨੂੰ ਵੀ ਹਾਂ ਕੌਣ ਹੈ ਕੌਣ ਨਹੀਂ ਹੈ।
ਤਾਂ ਹੁਣ ਪੁਲਿਸ ਨੂੰ ਫੜਾਏ ਨੇ?
ਹਾਂਜੀ ਹਾਂ, ਹੁਣ ਪੁਲਿਸ ਨੂੰ ਫੜਾਏ ਆ ਜੀ।
ਕੀ ਕਾਰਵਾਈ ਮੰਗਦੇ?
ਅਸੀਂ ਇਹ ਕਾਰਵਾਈ ਐਂ ਕਰਦੇ ਵੀ ਜੇ ਲੋ ਇਹ ਬਚ ਗਏ ਜੀ, ਕਿਸੇ ਨਾਲ ਨਾ ਕਿਸੇ ਨਫਾ ਨੁਕਸਾਨ ਹੋ ਜਾਵੇ, ਇਹਨਾਂ ਤੇ ਕਾਰਵਾਈ ਐਨ ਵਧੀਆ ਢੰਗ ਨਾਲ ਠੋਕ ਕੇ ਕੀਤੀ ਜਾਵੇ ਵੀ ਅੱਗੇ ਪਿੱਛੇ ਨੂੰ ਇਹ 100 ਵਾਰੀ ਸੋਚਣ ਵੀ ਹਾਂ ਇਦਾਂ ਵੀ ਨਹੀਂ ਕਰਨਾ।
ਪਹਿਲਾਂ ਵੀ ਤੁਹਾਡੇ ਪਿੰਡ 'ਚ ਕੋਈ ਇਸ ਤਰੀਕੇ ਦੀ ਵਾਰਦਾਤ ਹੋਈ?
ਪਹਿਲਾਂ ਜੀ, ਅੱਜ ਤੋਂ 1 ਸਾਲ ਪਹਿਲਾਂ ਜਦੋਂ ਕਣਕਾਂ ਦੀ ਬਿਜਾਈ ਸੀ, ਜਦ ਵੀ ਹੋਇਆ ਜੀ, ਜਦ ਵੀ ਘੱਟੋ ਘੱਟ 10 ਬੰਦੇ ਜੀ, ਉਹ ਜ਼ਿਮੀਂਦਾਰ ਮੁੰਡਾ ਸੀ ਲੰਬੜਦਾਰ, ਉਹ ਪਾਣੀ ਦੇਖਣ ਗਿਆ, ਉਹਦੇ ਪਿੱਛੇ ਹਮਲਾ ਕਰਨ ਲੱਗੇ ਜੀ ਉਹ।
ਠੀਕ। ਪਿੰਡ 'ਚ ਇੱਕ ਮਾਹੌਲ ਕੀ ਹੈ ਹੁਣ?
ਪਿੰਡ 'ਚ ਜੀ ਪੂਰਾ ਡਰ ਦਾ ਮਾਹੌਲ ਹੈ ਜੀ, ਕੋਈ ਪਿੰਡ ਵਾਲਾ ਮਾਹੌਲ ਨਹੀਂ ਹੈਗਾ ਇੱਥੇ, ਤੇਰਾ ਪੂਰਾ ਡਰ ਵਾਲਾ ਇਹ ਇਕੋ ਸਿਟੀ ਨਿਊ ਚੰਡੀਗੜ੍ਹ ਮੁੱਲਾਂਪੁਰ ਦੇ ਨਾਲ ਜੀ, ਜਿੱਥੇ ਹੋਮੀ ਭਾਬਾ ਕੈਂਸਰ ਹਸਪੀਟਲ ਬਣਿਆ ਜੀ।
ਇਹ ਕਿੱਥੇ ਪੈਂਦਾ ਤੁਹਾਡਾ ਪਿੰਡ? ਕੀ ਨਾਮ ਹੈ ਜੀ ਆਪਣਾ?
ਮੇਰਾ ਹਰਪ੍ਰੀਤ ਸਿੰਘ।
ਪਿੰਡ ਦੇ ਵਿੱਚ ਤਾਂ ਤੁਸੀਂ ਸਰਪੰਚ ਹੋ?
ਹਾਂਜੀ, ਹਾਂਜੀ, ਬ੍ਰਦਰ ਸਰਪੰਚ ਹੈ ਜੀ, ਮੈਂ ਪੰਚ ਹਾਂ।
ਅੱਛਾ, ਕੀ ਘਟਨਾ ਹੋਈ ਤੁਹਾਡੇ ਪਿੰਡ 'ਚ?
ਸਰ, ਇਹੀ ਘਟਨਾ ਹੋਈ ਕਿ ਪਿੰਡ ਦੇ ਜੋ ਦੋ ਤਿੰਨ ਨੌਜਵਾਨ ਸੀ, ਇਹ ਜਦੋਂ ਕਿ ਰਾਤ ਨੂੰ 8 ਕੁ ਵਜੇ ਖਾਣਾ ਖੂਣਾ ਖਾਣ ਤੋਂ ਬਾਅਦ ਇਹ ਸੈਰ ਕਰਨ ਗਏ ਨੇ।
ਤੇ ਸੈਰ ਕਰਨ ਗਏ ਹੋਏ ਨੇ ਜਿੱਥੇ ਸ਼ਾਮ ਜਵੈਲਰ ਦੇ ਫਲੈਟ ਬਣ ਰਹੇ ਨੇ, ਤੇ ਉੱਥੇ ਉਸ ਸਾਈਡ ਹੀ ਸੈਰ ਕਰਨ ਗਏ ਸੀ ਤੇ ਉਸ ਤੋਂ ਬਾਅਦ ਕੀ ਆਵਾਜ਼ ਮਾਰੀ ਭਈਆਂ ਨੂੰ ਕਿ ਇਹ ਬੰਦੇ ਜਾ ਰਹੇ ਨੇ, ਫੜ ਲਓ। ਤੇ ਚੜ੍ਹਦੀ ਉਮਰ ਦੇ ਯੰਗ ਜਵਾਨ ਸੀ ਤੇ ਇਹ ਭੱਜ ਕੇ ਜਿੱਥੇ ਸ਼ਾਮ ਵਾਲਿਆਂ ਦੇ ਫਲੈਟ ਬਣ ਰਹੇ ਨੇ, ਉੱਥੇ ਸਿਕਿਉਰਿਟੀ ਗਾਰਡ ਬੈਠੇ ਨੇ, ਇਹ ਉਹਨਾਂ ਦੇ ਅੰਦਰ ਵੜ ਕੇ ਇਹਨਾਂ ਆਪਣੀ ਜਾਨ ਬਚਾ ਲਈ। ਤੇ ਉਹਨਾਂ ਭਈਆਂ ਕੋਲ ਹਥਿਆਰ ਸੀ ਤੇ ਕਿਰਪਾਨਾਂ ਤੇ ਡੰਡੇ ਸੀ। ਤੇ ਉਸ ਤੋਂ ਬਾਅਦ
ਕਿੰਨੇ ਬੰਦੇ ਤੁਸੀਂ ਕਿੰਨੇ ਬੰਦੇ ਫੜੇ ਹੁਣ?
ਅਸੀਂ ਇਹ ਜੇ ਦੋ ਬੰਦੇ ਫੜ ਹੋਏ ਨੇ।
ਪੁਲਿਸ ਨੂੰ ਫੜਾਏ ਨੇ ਹੁਣ?
ਹਾਂ, ਪੁਲਿਸ ਨੂੰ ਫੜਾਤੇ ਜੀ ਉਹ।
ਕੀ ਪੁਲਿਸ ਕਹਿ ਰਹੀ ਹੈ ਕਾਰਵਾਈ ਅੱਗੇ ਕਰਨ ਵਾਸਤੇ?
ਪੁਲਿਸ ਤਾਂ ਚਲੋ ਇਹ ਕਹਿ ਰਹੀ ਹੈ ਕਿ ਐਸਐਚਓ ਸਾਹਿਬ ਆਏ ਸੀ ਕਿ ਅਸੀਂ ਬਾਕੀ ਬੰਦਿਆਂ ਤੇ ਵੀ ਕਾਰਵਾਈ ਕਰਾਂਗੇ।
ਕਿਹੜਾ ਪਿੰਡ ਪੈਂਦਾ ਇਹ?
ਇਹ ਫਿਰੋਜ਼ਪੁਰ ਬੰਗਰ ਹੈ ਜੀ।
ਨਿਊ ਚੰਡੀਗੜ੍ਹ ਚ ਪੈਂਦਾ?
ਨਿਊ ਚੰਡੀਗੜ੍ਹ 'ਚ।
ਠੀਕ। ਚੋ ਅਮਨਦੀਪ ਤਰੀਕਾ ਸਾਡੇ ਨਾਲ ਨੇ। ਸਰ, ਜਿਹੜੇ ਇਹ ਬੰਦੇ ਫੜੇ ਗਏ ਨੇ, ਦੱਸਿਆ ਕਿ ਸੈਰ ਕਰਦੇ ਬੰਦੇ ਦੇ ਉੱਤੇ ਹਮਲਾ ਕਰਨ ਲੱਗੇ ਸੀ, ਕੀ ਵੈਰੀਫਾਈ ਕੀਤਾ ਤੁਸੀਂ, ਮੌਕੇ ਤੇ ਪਹੁੰਚੇ ਹੋ?
ਵੀਰ ਜੀ, ਅਸੀਂ ਉਹ ਸਾਰਾ ਕੁਝ ਵੈਰੀਫਾਈ ਕਰ ਰਹੇ ਹਾਂ, ਠੀਕ ਹੈ। ਇੱਕ ਵਾਰੀ ਜਿਹੜੇ ਇਹਨਾਂ ਨੇ ਬੰਦੇ ਇੱਥੇ ਹੈਗੇ ਸੀਗੇ ਤੇ ਇਹ ਜੋ ਕਹਿ ਰਹੇ ਆ, ਅਸੀਂ ਸਾਰੀ ਵੈਰੀਫਿਕੇਸ਼ਨ ਕਰਕੇ ਜੋ ਅਗਲੀ ਬਣਦੀ ਕਾਨੂੰਨੀ ਕਾਰਵਾਈ ਅਸੀਂ ਅਮਲ
ਕਿੰਨੇ ਕੁ ਬੰਦੇ ਹੋਰ ਇਹਨਾਂ ਨੇ ਕਿਹਾ ਕਿ ਜਿਹੜੇ ਬੰਦੇ ਭੱਜੇ ਹੋਏ ਨੇ, ਕੁਝ ਧਿਆਨ ਚ?
ਇਹ ਕਹਿੰਦੇ ਵੀ ਇਹ ਬੰਦੇ ਕਾਫੀ ਬੰਦੇ ਸੀਗੇ, ਉਹ ਸਾਰਾ ਕੁਝ ਅਸੀਂ ਵੈਰੀਫਾਈ ਕਰਕੇ ਅਗਲੀ ਕਾਰਵਾਈ ਜਿਹੜੀ ਹੈਗੀ ਆਪਾਂ, ਪਬਲਿਕ ਦੀ ਸੇਫਟੀ ਸਿਕਿਉਰਿਟੀ ਪੁਲਿਸ ਦੀ ਜ਼ਿੰਮੇਵਾਰੀ ਹੈ, ਅਸੀਂ ਉਹਦੇ ਲਈ ਹਮੇਸ਼ਾ ਜਿਹੜਾ ਹੈਗਾ ਅਸੀਂ ਕੰਮ ਕਰਦੇ ਰਹਿੰਦੇ ਹਾਂ, ਠੀਕ ਹੈ। ਜੋ ਪਬਲਿਕ ਦੀ ਸੇਫਟੀ ਸਿਕਿਉਰਿਟੀ ਲਈ ਅਸੀਂ ਜੋ ਵੀ ਅੱਗੇ ਬਣਦਾ ਹੈਗਾ ਕਰਦੇ ਹਾਂ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਐਸਐਚਓ ਅਮਨਦੀਪ ਤਰੀਕਾ ਜਿਹੜੇ ਸਾਡੇ ਨਾਲ ਨੇ, ਤਾਂ ਇਹਨਾਂ ਵੱਲੋਂ ਦੱਸਿਆ ਗਿਆ ਕਿ ਜੋ ਵੀ ਇਸ ਦੇ ਵਿੱਚ ਪਾਇਆ ਗਿਆ ਕਿ ਜੋ ਵਿਅਕਤੀ ਇੱਥੋਂ ਫਰਾਰ ਹੋਏ ਨੇ, ਉਹਨਾਂ ਦੇ ਉੱਤੇ ਵੀ ਪੂਰੀ ਕਾਰਵਾਈ ਕੀਤੀ ਜਾਵੇਗੀ। ਇਸ ਨੂੰ ਲੱਗਦਾ ਜੋ ਫਿਰੋਜ਼ਪੁਰ ਬੰਗਰ ਹੈ, ਇਸ ਦੇ ਪਿੰਡ ਦੇ ਨੌਜਵਾਨ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। 15 ਤੋਂ 20 ਬੰਦੇ ਦੱਸੇ ਜਾ ਰਹੇ ਨੇ ਜੋ ਕਿ ਹਥਿਆਰਾਂ ਦੇ ਨਾਲ ਲੈਸ ਹੋ ਕੇ ਇਹਨਾਂ ਨੌਜਵਾਨਾਂ ਉੱਤੇ ਹਮਲਾ ਕਰਨ ਲੱਗੇ ਸੀ।